ਮੰਗੂਵਾਲ ਤੋਂ ਜਿਹੜਾ ਮਾਂ ਆਸ਼ਾ ਦੇਵੀ ਨੂੰ ਰਸਤਾ ਆਉਂਦਾ ਆ, ਉਹ ਰਸਤਾ ਜਿਹੜਾ ਗੱਡੀਆਂ ਵਾਲਾ ਰਸਤਾ ਆ, ਰਸਤੇ ਦੀ ਹਾਲਤ ਜਿਹੜੀ ਆ ਕੁਝ ਜਗ੍ਹਾ ਤੋਂ, ਤਿੰਨ ਚਾਰ ਜਗ੍ਹਾ ਤੋਂ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਆ। ਅਸੀਂ ਜਿਹੜੀ ਪ੍ਰਬੰਧਕ ਕਮੇਟੀ ਆ ਆਸ਼ਾ ਦੇਵੀ ਦੀ ਜਾਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਉਹਨਾਂ ਨੂੰ ਵੀ ਅ, ਅਪੀਲ ਕਰਾਂਗੇ ਇਹ ਰਸਤਾ ਜਿਹੜਾ ਮੇਲੇ ਤੋਂ ਪਹਿਲੇ ਪਹਿਲੇ ਜ਼ਰੂਰ ਬਣਾ ਦਿੱਤਾ ਜਾਵੇ। ਮੈਂ ਦਿਖਾਉਣਾ ਚਾਹਾਂਗਾ ਇਸ ਰਸਤੇ ਨੂੰ। ਰਸਤਾ ਦੇਖੋ ਜਿੱਧਰ ਦੀ ਗੱਡੀਆਂ ਆਉਂਦੀਆਂ ਆ, ਜਾਂ ਮੇਰੇ ਥੱਲੇ ਵੱਲ ਦੀ ਰਸਤਾ ਦੇਖੋ, ਇੱਧਰ ਦੀ ਜਿਹੜੀਆਂ ਗੱਡੀਆਂ ਨਿਕਲਦੀਆਂ, ਕਿੰਨੀਆਂ ਕੁ ਰਿਸਕੀ ਹੋ ਸਕਦਾ ਆ ਇਹ ਜਿਹੜਾ ਗੱਡੀਆਂ ਇੱਧਰੋਂ ਆਉਣੀਆਂ, ਕਿਉਂਕਿ ਮੇਲੇ ਤੇ ਕਾਫੀ ਗੱਡੀਆਂ ਜਿਹੜੀਆਂ ਆਸ਼ਾ ਦੇਵੀ ਭਵਨ ਤੱਕ ਜਾਂਦੀਆਂ ਵਾ। ਤੋ ਸਾਡੀ ਅਪੀਲ ਆ ਪ੍ਰਸ਼ਾਸਨ ਦੇ ਅੱਗੇ ਕਿ ਇਸ ਰਸਤੇ ਨੂੰ ਜਲਦੀ ਤੋਂ ਜਲਦੀ ਬਣਾਇਆ ਚਾ- ਜਾਵੇ ਔਰ ਇਸ ਖਬਰ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਲਾਈਕ ਕੀਤਾ ਜਾਵੇ, ਤਾਂ ਕਿ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਜਿਹੜੀ ਆ ਰੇਂਕ ਸਕੇ ਔਰ ਇਹ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ। ਜੀ ਕੀ ਨਾਂ ਜੀ ਤੁਹਾਡਾ?
ਜੋਗਿੰਦਰਪਾਲ ਜੀ।
ਕਿਹੜਾ ਪਿੰਡ ਆ, ਕਿਹੜੀ ਜਗ੍ਹਾ ਤੋਂ ਆ?
ਆਪਣਾ ਪਿੰਡ ਮੰਗੂਵਾਲ ਨਾਰੀ।
ਮੰਗੂਵਾਲ ਨਾਰੀ।
ਹਾਂਜੀ।
ਜਿਹੜੀ ਆਸ਼ਾ ਦੇਵੀ ਜੀ ਤੋਂ ਸੜਕ ਜਾਂਦੀ ਆ, ਇਹ ਸੜਕ ਦੀ ਹਾਲਤ ਕਿੱਦਾਂ ਦੀ ਆ ਜੀ?
ਹਾਲਤ ਤਾਂ ਬਹੁਤ ਖਰਾਬ ਹੈ ਜੀ।
ਬਹੁਤ ਖਰਾਬ ਆ?
ਹਾਂਜੀ ਸਰ।
ਇਹ ਕੀ ਗੱਲ, ਰਿਪੇਅਰ ਪੂਰ ਨਹੀਂ ਹੁੰਦੀ ਕੋਈ?
ਰਿਪੇਅਰ ਇਦਾਂ ਹੀ ਹੈ ਜੀ, ਆਹ ਕਹੀ ਜਾਂਦੇ ਆ ਬਣਦੀ ਹੈ ਜੀ, ਹੁਣ ਬਣਦੀ ਹੈ, ਹੁਣ ਬਣਦੀ ਹੈ, ਅੱਜ ਤੱਕ ਬਣੀ ਹੈ ਨਹੀਂ ਹੈ, ਦੋ ਤਿੰਨ ਸਾਲ ਹੋ ਗਏ ਆ।
ਅੱਛਾ।
ਕੋਈ ਸੁਧਾਰ ਨਹੀਂ ਹੈ ਜੀ।
ਤੁਸੀਂ ਜਦੋਂ ਆਉਂਦੇ ਆ ਗੱਡੀ ਦਾ ਨੁਕਸਾਨ ਹੁੰਦਾ?
ਹਾਂਜੀ।
ਹਾਂ, ਕੀ ਮੰਗ ਕਰਦੇ ਹੁਣ?
ਹੁਣ ਇਹ ਮੰਗ ਕਰਦੇ ਆ ਜੀ, ਇਹ ਰੋਡ ਵਧੀਆ ਬਣਨਾ ਚਾਹੀਦਾ ਹੈ।
ਜੀ।
ਹਾਂਜੀ।
ਤੇ ਕਿੰਨੀ ਕੁ ਜਗ੍ਹਾ ਤੋਂ ਟੁੱਟੀ ਰੋਡ ਜੀ?
ਇਹ ਹੈਗਾ ਜੀ ਪੰਜ ਛੇ ਜਗ੍ਹਾ ਤੋਂ ਕਾਫੀ ਟੁੱਟਿਆ ਪਿਆ ਜੀ।
ਕਾਫੀ ਟੁੱਟਾ।
ਹਾਂਜੀ।
ਨੁਕਸਾਨ ਜਿਹੜੀ ਗੱਡੀਆਂ ਨੂੰ ਪਹੁੰਚਦਾ?
ਪਹੁੰਚਦਾ ਜੀ, ਕੋਈ ਵੀ ਗੱਡੀ ਹੋਵੇ, ਛੋਟੀ ਗੱਡੀ, ਵੱਡੀ ਵੱਡੀ ਗੱਡੀ, ਆਟੋ ਹੈ ਜਾਂ ਕੁਝ ਵੀ ਹੈ, ਹਰ ਕਿਸੇ ਨੂੰ ਪ੍ਰੋਬਲਮ ਹੈ ਜੀ।
ਹਾਂ ਹਾਂ
ਚਾਹੇ ਮੋਟਰਸਾਈਕਲ ਹੈ, ਚਾਹੇ ਸਕੂਟਰ ਹੈ, ਚਾਹੇ ਗੱਡੀ ਹੈ, ਕੁਝ ਵੀ ਹੈ ਜੀ। ਇਹਦਾ ਖੱਡੇ ਠਾਹ ਕਰਕੇ ਵੱਜਣੀ ਹੈ ਤਾਂ ਕੋਈ ਨਾ ਕੋਈ ਪਾਸਾ ਤਾਂ ਉਹਨੇ ਹਿਲਾਣਾ ਹੀ ਹੈ ਜੀ।
ਤੇ ਮਾਈਕ ਥੋੜੀ ਅੱਗੇ ਰੱਖਿਓ।
ਹਾਂਜੀ।
ਕੀ ਹੁਣ ਮੰਗ ਆ ਹੁਣ ਤੁਹਾਡੀ?
ਹੁਣ ਮੰਗ ਇਹੀ ਹੈ ਵੀ ਰੋਡ ਵਧੀਆ ਬਣ ਜਾਵੇ, ਜਾਣੀ ਕਿ ਠੀਕ ਠਾਕ ਹੋ ਜਾਵੇ, ਗੱਡੀਆਂ ਸਹੀ ਆਰਾਮ
ਜਿਹੜੇ ਪਿੰਡ ਕਿਹੜਾ ਰਸਤੇ 'ਚ ਪੈਂਦਾ?
ਇਹ ਪਿੰਡ ਇਹੀ ਹੈ ਜੀ, ਨਾਰੀ ਪਿੰਡ ਹੈ ਜੀ।
ਨਾਰੀ ਪਿੰਡ।
ਹਾਂਜੀ ਸਾਰਾ।
ਨਾਰੀ ਪਿੰਡ ਦੇ ਵਾਸੀ ਨਹੀਂ ਕਹਿੰਦੇ ਵੀ ਇਹ ਰੋਡ ਬਣੇ?
ਨਹੀਂ, ਕਹਿੰਦੇ ਤਾਂ ਸਾਰੇ ਹੀ ਹੈ ਜੀ, ਮਗਰ ਸਰਕਾਰ ਹੀ ਨਹੀਂ ਬਣਾਉਂਦੀ ਤਾਂ ਹੁਣ ਦੇਖੋ ਜੀ ਕਿਹਦਾ।
ਮਾਂ ਆਸ਼ਾ ਦੇਵੀ ਸੜਕ ਮਾਰਗ ਆ ਜਿਹੜਾ ਮੰਗੂਵਾਲ ਤੋਂ ਮਾਂ ਆਸ਼ਾ ਦੇਵੀ ਨੂੰ ਸੜਕ ਮਾਰਗ ਜਾਂਦਾ ਆ, ਉਹ ਸੜਕ ਮਾਰਗ ਤੇ ਜਾ ਰਹੇ ਆ, ਸੜਕ ਦੇ ਰਸਤੇ ਤੇ ਜਾ ਰਹੇ ਆ ਮਾਂ ਆਸ਼ਾ ਦੇਵੀ ਦਰਬਾਰ ਤੇ। ਆਸ਼ਾ ਦੇਵੀ ਦਰਬਾਰ ਦਾ ਇਹ ਗੇਟ ਆ, ਇੱਥੋਂ ਜਿਹੜੀਆਂ ਗੱਡੀਆਂ ਇੱਧਰ ਦੀ ਅੰਦਰ ਜਾਂਦੀਆਂ।
ਸੜਕ ਦੀ ਹਾਲਤ ਜਿਹੜੀ ਆ, ਇੱਥੋਂ ਕਈ ਜਗ੍ਹਾ ਤੋਂ ਸੜਕ ਦੀ ਹਾਲਤ ਜਿਹੜੀ ਆ ਕਾਫੀ ਖਸਤਾ ਹੋ ਚੁੱਕੀ ਆ। ਆਓ ਤੁਹਾਨੂੰ ਲੈ ਚੱਲਦੇ ਆ, ਨਾਲ ਦਿਖਾਉਂਦੇ ਆ, ਥੋੜ੍ਹਾ ਜਿਹਾ ਅੱਗੇ ਲੈ ਕੇ ਜਾਣਾ ਮੈਂ। ਜਿਹੜੀ ਹਾਲਤ ਆ ਸੜਕ ਦੀ, ਇਹ ਕਾਫੀ ਜਿਹੜੀ ਥੋੜ੍ਹੀ ਬਹੁਤੀ ਜਿਹੜੀ ਆ ਕਈ ਜਗ੍ਹਾ ਤੋਂ ਇਹ ਖਸਤਾ ਹੋ ਚੁੱਕੀ ਆ, ਜਿਹੜੀ ਕਿ ਗੱਡੀਆਂ ਨੂੰ ਨੁਕਸਾਨ ਪਹੁੰਚਾ ਸਕਦੀ ਆ। ਆਉਣ ਵਾਲਾ ਮੇਲਾ ਵੀ ਆ, ਤਾਂ ਸਾਡੀ ਇੱਕ ਵਾਰ ਫੇਰ ਪ੍ਰਸ਼ਾਸਨ ਦੇ ਅੱਗੇ ਦਰਖਾਸਤ ਆ, ਕਿਉਂਕਿ ਇਸ ਜਿਹੜੀ ਸੜਕ ਆ ਮੰਗੂਵਾਲ ਤੋਂ ਆਸ਼ਾ ਦੇਵੀ ਨੂੰ ਸੜਕ ਜਾਂਦੀ ਆ ਆਸ਼ਾ ਦੇਵੀ ਮੰਦਿਰ ਤੱਕ, ਇਸ ਸੜਕ ਨੂੰ ਜਲਦੀ ਤੋਂ ਜਲਦੀ ਰਿਪੇਅਰ ਕੀਤਾ ਜਾਵੇ ਤਾਂ ਕਿ ਜਿਹੜੀਆਂ ਗੱਡੀਆਂ ਆਸਾਨੀ ਦੇ ਨਾਲ ਮਾਂ ਆਸ਼ਾ ਦੇਵੀ ਭਵਨ ਤੇ ਜਾ ਸਕਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ। ਮੰਗੂਵਾਲ ਤੋਂ ਜਿਹੜਾ ਮਾਂ ਆਸ਼ਾ ਦੇਵੀ ਨੂੰ ਰਸਤਾ ਆਉਂਦਾ ਆ, ਉਹ ਰਸਤਾ ਜਿਹੜਾ ਗੱਡੀਆਂ ਵਾਲਾ ਰਸਤਾ ਆ, ਰਸਤੇ ਦੀ ਹਾਲਤ ਜਿਹੜੀ ਆ ਕੁਛ ਜਗ੍ਹਾ ਤੋਂ, ਤਿੰਨ ਚਾਰ ਜਗ੍ਹਾ ਤੋਂ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਆ। ਅਸੀਂ ਜਿਹੜੀ ਪ੍ਰਬੰਧਕ ਕਮੇਟੀ ਆ ਆਸ਼ਾ ਦੇਵੀ ਦੀ ਜਾਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਉਹਨਾਂ ਨੂੰ ਵੀ ਅਪੀਲ ਕਰਾਂਗੇ ਇਹ ਰਸਤਾ ਜਿਹੜਾ ਮੇਲੇ ਤੋਂ ਪਹਿਲੇ ਪਹਿਲੇ ਜ਼ਰੂਰ ਬਣਾ ਦਿੱਤਾ ਜਾਵੇ। ਮੈਂ ਦਿਖਾਉਣਾ ਚਾਹਾਂਗਾ ਇਸ ਰਸਤੇ ਨੂੰ। ਰਸਤਾ ਦੇਖੋ ਜਿੱਧਰ ਦੀ ਗੱਡੀਆਂ ਆਉਂਦੀਆਂ ਆ, ਜਾਂ ਮੇਰੇ ਥੱਲੇ ਵੱਲ ਦੀ ਰਸਤਾ ਦੇਖੋ, ਇੱਧਰ ਦੀ ਜਿਹੜੀਆਂ ਗੱਡੀਆਂ ਨਿਕਲਦੀਆਂ, ਕਿੰਨਾ ਕੁ ਰਿਸਕੀ ਹੋ ਸਕਦਾ ਆ ਇਹ ਜਿਹੜਾ ਗੱਡੀਆਂ ਇੱਧਰੋਂ ਆਉਣੀਆਂ, ਕਿਉਂਕਿ ਮੇਲੇ ਤੇ ਕਾਫੀ ਗੱਡੀਆਂ ਜਿਹੜੀਆਂ ਆਸ਼ਾ ਦੇਵੀ ਭਵਨ ਤੱਕ ਜਾਂਦੀਆਂ ਵਾ। ਤੋਂ ਸਾਡੀ ਅਪੀਲ ਆ ਪ੍ਰਸ਼ਾਸਨ ਦੇ ਅੱਗੇ ਕਿ ਇਸ ਰਸਤੇ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਔਰ ਇਸ ਖਬਰ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਲਾਈਕ ਕੀਤਾ ਜਾਵੇ, ਤਾਂ ਕਿ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਜਿਹੜੀ ਆ ਰੇਂਕ ਸਕੇ ਔਰ ਇਹ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ। ਜੀ ਕੀ ਨਾਂ ਜੀ ਤੁਹਾਡਾ?
ਜੋਗਿੰਦਰਪਾਲ ਜੀ।
ਕਿਹੜਾ ਪਿੰਡ ਆ, ਕਿਹੜੀ ਜਗ੍ਹਾ ਤੋਂ ਆ?
ਆਪਣਾ ਪਿੰਡ ਮੰਗੂਵਾਲ ਨਾਰੀ।
ਮੰਗੂਵਾਲ ਨਾਰੀ। ਤੇ ਜਿਹੜੀ ਆਸ਼ਾ ਦੇਵੀ ਜੀ ਤੋਂ ਸੜਕ ਜਾਂਦੀ ਆ, ਇਹ ਸੜਕ ਦੀ ਹਾਲਤ ਕਿੱਦਾਂ ਦੀ ਆ ਜੀ?
ਹਾਂਜੀ। ਹਾਲਤ ਤਾਂ ਬਹੁਤ ਖਰਾਬ ਹੈ ਜੀ।
ਬਹੁਤ ਖਰਾਬ ਆ।
ਹਾਂਜੀ ਸਰ।
ਇਹ ਕੀ ਗੱਲ, ਰਿਪੇਅਰ ਪੂਰ ਨਹੀਂ ਹੁੰਦੀ ਕੋਈ?
ਰਿਪੇਅਰ ਇੱਦਾਂ ਹੀ ਹੈ ਜੀ, ਕਹੀ ਜਾਂਦੇ ਆ ਬਣਦੀ ਹੈ ਜੀ, ਹੁਣ ਬਣਦੀ ਹੈ, ਹੁਣ ਬਣਦੀ ਹੈ, ਅੱਜ ਤੱਕ ਬਣੀ ਹੈ ਨਹੀਂ ਹੈ, ਦੋ ਤਿੰਨ ਸਾਲ ਹੋ ਗਏ ਹੈ, ਕੋਈ ਸੁਧਾਰ ਨਹੀਂ ਹੈ ਜੀ।
ਅੱਛਾ, ਤੁਸੀਂ ਜਦੋਂ ਆਉਂਦੇ ਆ ਗੱਡੀ ਦਾ ਨੁਕਸਾਨ ਹੁੰਦਾ?
ਹਾਂਜੀ।
ਹਾਂ, ਕੀ ਮੰਗ ਕਰਦੇ ਹੁਣ?
ਹੁਣ ਇਹ ਮੰਗ ਕਰਦੇ ਆ ਜੀ, ਇਹ ਰੋਡ ਵਧੀਆ ਬਣਨਾ ਚਾਹੀਦਾ ਹੈ।
ਜੀ।
ਹਾਂਜੀ।
ਤੇ ਕਿੰਨੀ ਕੁ ਜਗ੍ਹਾ ਤੋਂ ਟੁੱਟੀ ਰੋਡ ਜੀ?
ਇਹ ਹੈਗਾ ਜੀ ਪੰਜ ਛੇ ਜਗ੍ਹਾ ਤੋਂ ਕਾਫੀ ਟੁੱਟਿਆ ਪਿਆ ਜੀ।
ਕਾਫੀ ਟੁੱਟਾ ਆ, ਨੁਕਸਾਨ ਜਿਹੜੀ ਗੱਡੀਆਂ ਨੂੰ ਪਹੁੰਚਦਾ
ਹਾਂਜੀ, ਪਹੁੰਚਦਾ ਜੀ, ਕੋਈ ਵੀ ਗੱਡੀ ਹੋਵੇ, ਛੋਟੀ ਗੱਡੀ, ਵੱਡੀ ਵੱਡੀ ਗੱਡੀ, ਆਟੋ ਹੈ ਜਾਂ ਕੁਛ ਵੀ ਹੈ, ਹਰ ਕਿਸੇ ਨੂੰ ਪ੍ਰੋਬਲਮ ਹੈ ਜੀ, ਚਾਹੇ ਮੋਟਰਸਾਈਕਲ ਹੈ, ਚਾਹੇ ਸਕੂਟਰ ਹੈ, ਚਾਹੇ ਗੱਡੀ ਹੈ, ਕੁਛ ਵੀ ਹੈ ਜੀ।
ਹਾਂ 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 ਜੀ।
ਇਹਦਾ ਖੱਡੇ ਠਾਹ ਕਰਕੇ ਵੱਜਣੀ ਹੈ ਤਾਂ ਕੋਈ ਨਾ ਕੋਈ ਪਾਸਾ ਉਹਨੇ ਹਿਲਾਉਣਾ ਹੀ ਹੈ ਜੀ।
ਤੇ ਮਾਈਕ ਥੋੜੀ ਅੱਗੇ ਕੀ ਹੁਣ ਮੰਗ ਆ ਹੁਣ ਤੁਹਾਡੀ?
ਹਾਂਜੀ। ਹੁਣ ਮੰਗ ਇਹੀ ਹੈ ਵੀ ਰੋਡ ਵਧੀਆ ਬਣ ਜਾਵੇ, ਜਾਣੀ ਕਿ ਠੀਕ ਠਾਕ ਹੋ ਜਾਵੇ, ਗੱਡੀਆਂ ਸਹੀ ਆਰਾਮ।
ਜਿਹੜੇ ਪਿੰਡ ਕਿਹੜਾ ਰਸਤੇ 'ਚ ਪੈਂਦਾ?
ਇਹ ਪਿੰਡ ਇਹੀ ਹੈ ਜੀ, ਨਾਰੀ ਪਿੰਡ ਹੈ ਜੀ।
ਨਾਰੀ ਪਿੰਡ।
ਹਾਂਜੀ, ਸਾਰਾ।
ਨਾਰੀ ਪਿੰਡ ਦੇ ਵਾਸੀ ਨਹੀਂ ਕਹਿੰਦੇ ਵੀ ਇਹ ਰੋਡ ਬਣੇ?
ਨਹੀਂ, ਕਹਿੰਦੇ ਤਾਂ ਸਾਰੇ ਹੀ ਹੈ ਜੀ, ਮਗਰ ਸਰਕਾਰ ਹੀ ਨਹੀਂ ਬਣਾਉਂਦੀ ਤਾਂ ਹੁਣ ਦੇਖੋ ਜੀ ਕਿਹਦਾ।
ਮਾਂ ਆਸ਼ਾ ਦੇਵੀ ਸੜਕ ਮਾਰਗ ਆ ਜਿਹੜਾ ਮੰਗੂਵਾਲ ਤੋਂ ਮਾਂ ਆਸ਼ਾ ਦੇਵੀ।